ਲਾਟਰੀ ਸਟਾਲ ਤੋਂ ਇਨਾਮ ਨਿਕਲਿਆ ਹੈ, ਲੇਕਿਨ ਮਾਲਕ ਕੌਣ ਹੈ, ਇਸ ਦਾ ਪਤਾ ਨਹੀਂ ਲੱਗ ਰਿਹਾ।
10 ਲੱਖ ਦਾ ਪ੍ਰਾਈਜ਼ ਆਪਣੇ ਕੋਲੋਂ ਵਿਸਾਖੀ ਬੰਪਰ 'ਚ ਲੱਗਿਆ ਹੈ ਜੀ, ਜਿਸ ਦਾ ਨੰਬਰ ਹੈ 775641।
ਹਾਂਜੀ।
ਲੇਕਿਨ ਇਹ ਪਰਸੋਂ ਟਿਕਟ ਲੈ ਗਏ ਸੀਗੇ, ਨੰਬਰ ਔਰ ਨਾਮ ਕੁਝ ਨਹੀਂ ਲਿਖਾ ਕੇ ਗਏ। ਤੇ ਹੁਣ ਰਾਤ ਜਦੋਂ ਰਿਜ਼ਲਟ ਆਇਆ ਹੈ ਤੇ ਆਪਣਾ ਨਾਮ ਇਸ ਤੇ ਸ਼ੋਅ ਵੀ ਕਰ ਰਿਹਾ, ਜੋ ਆਪਾਂ ਦਿਖਾ ਸਕਦੇ ਹਾਂ। ਲਓ ਜੀ।
ਇਹ ਤਾਂ ਤੁਹਾਡਾ ਨਾਂ ਹੈ ਨਾ?
ਹਾਂਜੀ, ਤੇ ਉਹ ਜੋ ਕਸਟਮਰ ਆ, ਉਹ ਆਪਣਾ ਐਡਰੈਸ ਔਰ ਫੋਨ ਨੰਬਰ ਕੁਝ ਨਹੀਂ ਲਿਖਾ ਕੇ ਗਿਆ। ਹੁਣ ਉਹ ਬੰਦਾ ਮਿਲ ਨਹੀਂ ਰਿਹਾ ਗਾ।
ਲਾਟਰੀ ਕਿੰਨੇ ਦੀ ਸੀ ਜਿਹੜੀ ਨਿਕਲੀ ਹੈ?
ਇਹ 500 ਰੁਪਏ ਦੀ ਲਾਟਰੀ ਸੀਗੀ ਜੀ। ਵਿਸਾਖੀ ਬੰਪਰ ਦਾ ਡਰਾ ਸੀਗਾ, 2.5 ਕਰੋੜ ਦਾ ਫਸਟ ਪ੍ਰਾਈਜ਼ ਸੀ, ਉਹਦੇ ਵਿੱਚੋਂ ਸੈਕਿੰਡ ਪ੍ਰਾਈਜ਼ 10 ਲੱਖ ਦਾ ਹਿੱਟ ਆਪਣੇ ਕੋਲੋਂ ਹੋਇਆ ਜੀ।
10 ਲੱਖ ਦਾ?
ਹਾਂਜੀ, 10 ਲੱਖ ਦਾ। ਆਪਣਾ ਨਾਮ ਨਹੀਂ ਲਿਖਵਾ ਕੇ ਜਾਂਦੇ, ਉਹ ਕਹਿੰਦੇ ਅਸੀਂ ਆਪਣੇ ਆਪ ਘਰੋਂ ਚੈੱਕ ਕਰ ਲਾਂਗੇ ਜੀ। ਇਸ ਕਰਕੇ ਹਜੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ, ਨਾ ਹੀ ਹਜੇ ਕਿਸੇ ਦੀ ਕਾਲ ਆਈ ਹੈ। ਆਪਣੇ ਨੰਬਰ, ਆਪਣਾ ਸਾਰਾ ਕੁਝ ਉਹਨਾਂ ਨੂੰ ਲਿਖ ਕੇ ਦਿੰਨੇ ਆ, ਲੇਕਿਨ ਹਜੇ ਤੱਕ ਕੋਈ ਕਿਸੇ ਨੇ ਕਾਲ ਨਹੀਂ ਕੀਤੀ ਹੈ ਤੇ ਨਾ ਹੀ ਹਜੇ ਕੋਈ ਆਪਣੇ ਕੋਲ ਆਇਆ।
ਕਿਤੇ ਤੁਹਾਡੀ ਤਾਂ ਨਹੀਂ ਨਿਕਲ ਗਈ 10 ਲੱਖ ਰੁਪਏ ਦੀ lottery? ਕਿਉਂਕਿ 10 ਲੱਖ ਰੁਪਏ ਦੀ lottery ਜਿੱਤਣ ਵਾਲਾ ਬੰਦਾ ਨਹੀਂ ਲੱਭ ਰਿਹਾ ਤੇ ਦੁਕਾਨਦਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਉਸ ਦੀ ਭਾਲ। ਤੁਹਾਨੂੰ ਦੱਸਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਵਿਸਾਖੀ ਬੰਪਰ ਦਾ ਡਰਾਅ ਕੱਢਿਆ ਗਿਆ, ਜਿਸ ਦੇ ਵਿੱਚ ਪਹਿਲਾ ਨਾਮ ਲੁਧਿਆਣੇ ਦੇ ਵਿੱਚ ਨਿਕਲਿਆ ਹੈ, ਜਦਕਿ ਦੂਸਰਾ ਨਾਮ 10 ਲੱਖ ਰੁਪਏ ਇੱਕ ਜਲਾਲਾਬਾਦ ਦੇ ਵਿੱਚ ਇੱਕ ਬੰਦੇ ਨੂੰ ਨਿਕਲਿਆ ਹੈ, ਪਰ ਉਸ ਦਾ ਕੁਝ ਵੀ ਅਤਾ ਪਤਾ ਨਹੀਂ ਹੈ ਕਿ ਕੌਣ ਹੈ, ਨਾ ਹੀ ਉਸ ਦਾ ਨੰਬਰ ਹੈ। ਤੇ ਦੁਕਾਨਦਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਿਸ ਦੀ ਵੀ ਇਹ lottery ਹੈ, ਉਹ ਮੇਰੇ ਨਾਲ ਸੰਪਰਕ ਕਰੇ, ਕਿਉਂਕਿ ਉਸ ਦਾ 10 ਲੱਖ ਰੁਪਏ ਦਾ ਇਨਾਮ ਨਿਕਲਿਆ ਹੈ, ਉਹ ਆ ਕੇ ਕਿਸੇ ਵਕਤ ਵੀ ਮੇਰੇ ਕੋਲੋਂ ਲੈ ਕੇ ਜਾ ਸਕਦਾ ਹੈ।
10 ਲੱਖ ਦਾ ਪ੍ਰਾਈਜ਼ ਆਪਣੇ ਕੋਲੋਂ ਵਿਸਾਖੀ ਬੰਪਰ 'ਚ ਲੱਗਿਆ ਹੈ ਜੀ, ਜਿਸ ਦਾ ਨੰਬਰ ਹੈ 775641।
ਹਾਂਜੀ।
ਲੇਕਿਨ ਇਹ ਪਰਸੋਂ ਟਿਕਟ ਲੈ ਗਏ ਸੀਗੇ, ਨੰਬਰ ਔਰ ਨਾਮ ਕੁਝ ਨਹੀਂ ਲਿਖਾ ਕੇ ਗਏ। ਤੇ ਹੁਣ ਰਾਤ ਜਦੋਂ ਰਿਜ਼ਲਟ ਆਇਆ ਹੈ ਤੇ ਆਪਣਾ ਨਾਮ ਇਸ ਤੇ ਸ਼ੋਅ ਵੀ ਕਰ ਰਿਹਾ, ਜੋ ਆਪਾਂ ਦਿਖਾ ਸਕਦੇ ਹਾਂ। ਲਓ ਜੀ।
ਇਹ ਤਾਂ ਤੁਹਾਡਾ ਨਾਂ ਹੈ ਨਾ?
ਹਾਂਜੀ, ਤੇ ਉਹ ਜੋ ਕਸਟਮਰ ਆ, ਉਹ ਆਪਣਾ ਐਡਰੈਸ ਔਰ ਫੋਨ ਨੰਬਰ ਕੁਝ ਨਹੀਂ ਲਿਖਾ ਕੇ ਗਿਆ। ਹੁਣ ਉਹ ਬੰਦਾ ਮਿਲ ਨਹੀਂ ਰਿਹਾ ਗਾ। ਤੋ ਸਾਰਿਆਂ ਨੂੰ ਇਹ ਅਪੀਲ ਹੈ ਕਿ ਜਿਹੜੇ ਵੀ ਆਪਣੇ ਕੋਲੋਂ ਟਿਕਟਾਂ ਖਰੀਦਦੇ ਆ, ਟਿਕਟ ਜ਼ਰੂਰ ਚੈੱਕ ਕਰਵਾਓ। ਜਲਾਲਾਬਾਦ ਚੋਂ ਕਿਸੇ ਤੋਂ ਵੀ ਟਿਕਟ ਲਈ ਹੈ, ਕਿਉਂਕਿ ਆਪਣੇ 7-8 ਡੀਲਰ ਟਿਕਟਾਂ ਵੇਚ ਰਹੇ ਸੀਗੇ। ਤੇ ਤੁਸੀਂ ਆਪਣੇ ਮੇਨ ਕਾਊਂਟਰ PNB bank ਦੇ ਸਾਹਮਣੇ, ਇੱਕ ਕਾਊਂਟਰ ਆਪਣਾ ਮੰਡੀ ਦੇ ਵਿੱਚ ਲੱਗਦਾ, ਸਬਜ਼ੀ ਮੰਡੀ 'ਚ, ਇੱਕ ਨੇੜੇ RK hotel ਦੇ, ਤੁਸੀਂ ਕਿਸੇ ਵੀ ਕਾਊਂਟਰ ਤੋਂ ਆਪਣੀ ਟਿਕਟ ਚੈੱਕ ਕਰਵਾ ਸਕਦੇ ਹੋ। ਤੇ ਜ਼ਰੂਰ ਜਲਦੀ ਤੋਂ ਜਲਦੀ ਆਪਣੀ ਟਿਕਟ ਚੈੱਕ ਕਰਵਾਓ।
ਨਹੀਂ, ਇਹ ਕਿੰਨੇ ਦੀ ਲਾਟਰੀ, ਕਿੰਨੇ ਦੀ ਸੀ ਜਿਹੜੀ ਨਿਕਲੀ ਹੈ?
ਇਹ 500 ਰੁਪਏ ਦੀ ਲਾਟਰੀ ਸੀਗੀ ਜੀ। ਵਿਸਾਖੀ ਬੰਪਰ ਦਾ ਡਰਾ ਸੀਗਾ, 2.5 ਕਰੋੜ ਦਾ ਫਸਟ ਪ੍ਰਾਈਜ਼ ਸੀ, ਉਹਦੇ ਵਿੱਚੋਂ ਸੈਕਿੰਡ ਪ੍ਰਾਈਜ਼ 10 ਲੱਖ ਦਾ ਹਿੱਟ ਆਪਣੇ ਕੋਲੋਂ ਹੋਇਆ ਜੀ।
10 ਲੱਖ ਦਾ?
ਹਾਂਜੀ, 10 ਲੱਖ ਦਾ।
ਅੱਛਾ, ਤੇ ਇਹ ਤੁਸੀਂ ਬੰਦੇ ਦਾ ਐਡਰੈਸ ਵਗੈਰਾ ਨਹੀਂ ਲਿਖਦੇ ਗੇ?
ਨਹੀਂ ਜੀ, ਕਈ ਕਸਟਮਰ ਆਪਣਾ ਨਾਮ ਨਹੀਂ ਲਿਖਵਾ ਕੇ ਜਾਂਦੇ, ਉਹ ਕਹਿੰਦੇ ਅਸੀਂ ਆਪਣੇ ਆਪ ਘਰੋਂ ਚੈੱਕ ਕਰ ਲਾਂਗੇ ਜੀ। ਇਸ ਕਰਕੇ ਹਜੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ, ਨਾ ਹੀ ਹਜੇ ਕਿਸੇ ਦੀ ਕਾਲ ਆਈ ਹੈ, ਕਿਉਂਕਿ ਅਸੀਂ ਆਪਣਾ ਪੂਰਾ ਐਡਰੈਸ ਉਹਨਾਂ ਨੂੰ ਦਿੰਨੇ ਆ।
ਆਪਣੇ ਜੋ ਪੂਰਾ ਐਡਰੈਸ ਆ, ਆਪਣੇ ਨੰਬਰ, ਆਪਣਾ ਸਾਰਾ ਕੁਝ ਉਹਨਾਂ ਨੂੰ ਲਿਖ ਕੇ ਦਿੰਨੇ ਆ, ਲੇਕਿਨ ਹਜੇ ਤੱਕ ਕੋਈ ਕਿਸੇ ਨੇ ਕਾਲ ਨਹੀਂ ਕੀਤੀ ਹੈ ਤੇ ਨਾ ਹੀ ਹਜੇ ਕੋਈ ਆਪਣੇ ਕੋਲ ਆਇਆ ਹੈ। ਤਾਂ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਣੀ ਆਪਣੀ ਟਿਕਟ ਜ਼ਰੂਰ ਚੈੱਕ ਕਰਵਾਓ। ਸਾਡੇ ਕਾਊਂਟਰ, ਤਿੰਨੇ ਕਾਊਂਟਰਾਂ ਤੋਂ ਕਿਸੇ ਵੀ ਕਾਊਂਟਰ ਤੋਂ ਆਪਣੀ ਟਿਕਟ ਚੈੱਕ ਕਰਵਾ ਸਕਦੇ ਹੋ ਤੁਸੀਂ।
ਅੱਛਾ, ਦੂਜਾ ਇਨਾਮ ਜਿਹੜਾ ਹੈਗਾ ਉਹ ਨਿਕਲਿਆ ਹੈ ਵਿਸਾਖੀ ਬੰਪਰ?
ਹਾਂਜੀ, ਵਿਸਾਖੀ ਬੰਪਰ ਦਾ ਹੈ ਜੀ।
10 ਲੱਖ ਦਾ ਇਨਾਮ?
10 ਲੱਖ ਦਾ ਪ੍ਰਾਈਸ ਸੀਗਾ ਜੀ।
ਤੁਹਾਨੂੰ ਵੀ ਕੋਈ ਫਾਇਦਾ ਹੋਏਗਾ ਇਹਦਾ?
ਹਾਂਜੀ, ਆਪਾਂ ਨੂੰ ਫਾਇਦਾ ਹੀ ਹੈ ਜੀ। ਡਰਾ ਤੇ ਆਪਣਾ ਨਾਮ ਆ ਗਿਆ, ਇੰਨਾ ਬਹੁਤ ਹੈ ਜੀ। ਬਾਕੀ ਆਪਣਾ ਜੋ ਹੈ ਸੇਲ 'ਚ ਵਾਧਾ ਹੋ ਜਾਂਦਾ ਹੈ ਜੀ। ਆਪਣੇ ਤਿੰਨੇ ਕਾਊਂਟਰ ਹੈ, ਕਿਸੇ ਵੀ ਕਾਊਂਟਰ ਤੋਂ ਤੁਸੀਂ ਟਿਕਟ ਲੈ ਸਕਦੇ ਹੋ। ਸਾਡੀ ਸਟੈਂਪ ਪਿੱਛੇ ਲੱਗੀ ਹੁੰਦੀ ਹੈ ਜੀ, ਕਿਸੇ ਵੀ ਕਾਊਂਟਰ ਤੋਂ ਟਿਕਟ ਲੈ ਸਕਦੇ ਹੋ ਸਾਡੀ।
ਅੱਛਾ, ਜਿਹੜੇ ਬੰਦੇ ਨੂੰ 10 ਲੱਖ ਦਾ ਇਨਾਮ ਨਿਕਲਿਆ ਹੈ, ਉਹਦੇ ਲਾਟਰੀ ਨੰਬਰ ਹੈਗਾ ਤੁਹਾਡੇ ਕੋਲੇ?
ਹਾਂਜੀ, ਆਪਣੇ ਕੋਲੇ ਡਰਾ ਤੇ ਉੱਪਰ ਪੂਰਾ ਮੈਂਸ਼ਨ ਕੀਤਾ ਹੁੰਦਾ ਜੀ, ਆਪਣਾ ਬਿੱਲ ਹੁੰਦਾ ਹੈ। ਇਹ ਨੰਬਰ ਤੇ ਡਰਾ ਲੱਗਿਆ ਜੀ 775641 ਤੇ।
77
5641।
ਇੱਕ ਮਿੰਟ, ਇੱਥੇ ਰੱਖਿਆ ਜੀ, ਇੱਥੇ ਰੱਖਿਆ ਜੀ। 775641।
ਹਾਂਜੀ।
ਲਾਸਟ ਤੇ ਜਿਹੜਾ ਹੈ?
ਹਾਂਜੀ, ਲਾਸਟ ਵਾਲਾ ਨੰਬਰ।
ਤੇ ਇਹ ਹੁਣ ਭਾਲ ਲੈਣ ਦਾ ਪਤਾ ਨਹੀਂ ਲੱਗ ਰਿਹਾ।
ਹਾਂਜੀ, ਤੋ ਇਸ ਲਈ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਆਪਣੀ ਆਪਣੀ ਟਿਕਟ ਚੈੱਕ ਕਰਾਓ। ਪਿੱਛੇ ਸਾਡੀ ਸਟੈਂਪ ਲੱਗੀ ਹੋਈ ਹੈ, ਸਾਡੀ ਸਟੈਂਪ ਵਾਲੀ ਕੋਈ ਵੀ ਟਿਕਟ ਕਿਸੇ ਕੋਲੇ ਵੀ ਹੈ, ਕਿਤੋਂ ਵੀ ਲਈ ਹੈ, ਸਾਡੇ ਕੋਲੇ ਜ਼ਰੂਰ ਆ ਕੇ ਚੈੱਕ ਕਰਵਾਓ ਜੀ।